ਕਹਿ ਕੇ ਉਸਨੇ ਫੋਨ ਰੱਖ ਦਿੱਤਾ। ਗੁਰਦੇਵ ਸਿੰਘ ਆਪਣੀ ਘਰਵਾਲੀ ਨੂੰ ਕਹਿਣ ਲੱਗਾ, ਸਾਰੇ ਮੇਰੀ ਰਿਟਾਇਰਮੈਂਟ ਦਾ ਇੰਤਜ਼ਾਰ ਕਰ ਰਹੇ ਹਨ। ਚਲੋ ਚੰਗਾ ਹੈ, ਦੇਖਦਾ ਹਾਂ ਮੇਰੇ ਰਿਟਾਇਰ ਹੋਣ ਤੋਂ ਬਾਅਦ ਇਹ ਸਾਰੇ ਮੇਰੇ ਲਈ ਕਿੰਨਾ ਟਾਈਮ ਕੱਢਦੇ ਆ। ਕੁਝ ਸਮੇਂ ਬਾਅਦ ਗੁਰਦੇਵ ਸਿੰਘ ਆਪਣੀ ਪਤਨੀ ਦੇ ਨਾਲ ਵਾਪਸ ਚਲਾ ਗਿਆ। ਦੇਖਦੇ ਹੀ ਦੇਖਦੇ ਸਮਾਂ ਬੀਤਦਾ ਗਿਆ। ਗੁਰਦੇਵ ਸਿੰਘ ਦੇ ਰਿਟਾਇਰ ਹੋਣ ਦਾ ਸਮਾਂ ਨੇੜੇ ਆ ਗਿਆ। ਗੁਰਦੇਵ ਸਿੰਘ ਨੇ ਆਪਣੇ ਜੀਵਨ ਦੀ ਸਾਰੀ ਬਚਤ ਲਗਾ ਕੇ ਘਰ ਬਣਵਾਇਆ। ਰਿਟਾਇਰ ਹੋਣ ਤੋਂ ਬਾਅਦ ਜੋ ਪੈਸੇ ਮਿਲੇ ਸੀ, ਉਹ ਵੀ ਘਰ ਤੇ ਖਰਚ ਦਿੱਤੇ। ਉਸਨੇ ਸੋਚਿਆ ਸੁਪਨਿਆਂ ਦੇ ਘਰ ਵਿੱਚ ਬੁਢਾਪਾ ਚੈਨ ਨਾਲ ਗੁਜ਼ਰੇਗਾ, ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਉਹ ਜੋ ਸੋਚ ਰਿਹਾ ਹੈ, ਇਹ ਕਦੇ ਵੀ ਨਹੀਂ ਹੋਵੇਗਾ। ਵੱਡੇ ਕਮਰੇ ਮੁੰਡਿਆਂ ਨੇ ਲੈ ਲਏ ਤੇ ਛੋਟੇ ਬੱਚਿਆਂ ਨੂੰ ਦੇ ਦਿੱਤੇ। ਜੋ ਇੱਕ ਛੋਟਾ ਜਿਹਾ ਕਮਰਾ ਬਚਿਆ ਸੀ, ਉਹ ਗੁਰਦੇਵ ਸਿੰਘ ਦੇ ਹਿੱਸੇ ਆਇਆ। ਫਿਰ ਵੀ ਉਹ ਖੁਸ਼ ਸੀ ਕਿ ਚਲੋ ਬੱਚੇ ਖੁਸ਼ ਹਨ ਤਾਂ ਅਸੀਂ ਵੀ ਖੁਸ਼ ਹਾਂ। ਕੁਝ ਸਮੇਂ ਬਾਅਦ ਵੱਡੇ ਮੁੰਡੇ ਦੀ ਬਦਲੀ ਇਸ ਸ਼ਹਿਰ ਵਿੱਚੋਂ ਹੋ ਗਈ ਤਾਂ ਉਹ ਆਪਣਾ ਸਾਰਾ ਸਮਾਨ ਲੈ ਕੇ ਪਾਪਾ ਦੇ ਬਣੇ ਘਰ ਵਿੱਚ ਸ਼ਿਫਟ ਹੋ ਗਿਆ। ਫਿਰ ਕੀ ਸੀ, ਆਏ ਦਿਨ ਸੰਦੀਪ ਦੇ ਪੇਕਿਆਂ ਤੋਂ ਕੋਈ ਨਾ ਕੋਈ ਆਉਂਦਾ ਰਹਿੰਦਾ ਤੇ ਸੌਣ ਲਈ ਕਮਰਿਆਂ ਦੀ ਕਮੀ ਹੋ ਜਾਂਦੀ। ਤਾਂ ਇੱਕ ਦਿਨ ਸੰਦੀਪ ਬੋਲੀ, ਪਾਪਾ ਜੀ, ਜਿਹੜਾ ਕਮਰਾ ਆਪਾਂ ਨੌਕਰਾਂ ਵਾਸਤੇ ਬਣਵਾਇਆ ਹੈ, ਉਹ ਵੀ ਤਾਂ ਬਹੁਤ ਵਧੀਆ ਬਣਿਆ ਹੈ। ਤੁਸੀਂ ਆਪਣਾ ਸਮਾਨ ਉਸ ਵਿੱਚ ਰੱਖ ਲਓ, ਕਿਹੜਾ ਆਪਣੇ ਘਰੇ ਨੌਕਰ ਰਹਿੰਦੇ ਆ। ਘਰ ਤਾਂ ਘਰ ਹੀ ਹੁੰਦਾ ਹੈ। ਗੁਰਦੇਵ ਸਿੰਘ ਸੰਦੀਪ ਨੂੰ ਦੇਖਦੇ ਹੋਏ ਬੋਲਿਆ, ਕਿਹੋ ਜਿਹਾ ਸਮਾਂ ਆ ਗਿਆ ਹੈ, ਮੇਰੇ ਹੀ ਘਰ ਵਿੱਚੋਂ ਮੈਨੂੰ ਨੌਕਰਾਂ ਦੇ ਕਮਰੇ ਵਿੱਚ ਰਹਿਣਾ ਪਵੇਗਾ। ਗੁਰਦੇਵ ਸਿੰਘ ਦੀ ਪਤਨੀ ਬੋਲੀ, ਨੂੰਹ ਨਾਲ ਗੱਲ ਕਰਨ ਨਾਲੋਂ ਚੰਗਾ ਹੈ ਤੁਸੀਂ ਆਪਣੇ ਪੁੱਤ ਨਾਲ ਗੱਲ ਕਰੋ। ਸ਼ਾਮ ਨੂੰ ਜਦੋਂ ਪ੍ਰਤਾਪ ਆਇਆ ਤਾਂ ਗੁਰਦੇਵ ਸਿੰਘ ਬੋਲਿਆ, ਬੇਟਾ, ਤੂੰ ਹੀ ਸੰਦੀਪ ਨੂੰ ਸਮਝਾ ਕਿ ਉਹ ਸਾਨੂੰ ਨੌਕਰਾਂ ਵਾਲੇ ਕਮਰੇ ਵਿੱਚ ਰਹਿਣ ਲਈ ਨਾ ਕਹੇ। ਤਾਂ ਪ੍ਰਤਾਪ ਇੱਕਦਮ ਗੁੱਸੇ ਵਿੱਚ ਬੋਲਿਆ, ਪਾਪਾ ਜੀ, ਸੰਦੀਪ ਸਹੀ ਤਾਂ ਕਹਿ ਰਹੀ ਹੈ। ਇਹ ਘਰ ਵਿੱਚ ਤੁਸੀਂ ਇੰਨਾ ਤਿਲਕਣਾ ਫਰਸ਼ ਲਗਵਾਇਆ ਹੈ ਕਿ ਡਰ ਲੱਗਦਾ ਹੈ ਕਿ ਤੁਸੀਂ ਕਿਤੇ ਤਿਲਕ ਕੇ ਡਿੱਗ ਨਾ ਜਾਓ ਅਤੇ ਕਿਤੇ ਤੁਹਾਡੀ ਹੱਡੀ ਇੱਧਰ-ਉੱਧਰ ਖਿਸਕ ਨਾ ਜਾਏ। ਬੁਢਾਪੇ ਵਿੱਚ ਕੌਣ ਸੇਵਾ ਕਰੇਗਾ? ਤੇ ਇੱਕ ਗੱਲ ਕਹਿ ਦਿਆਂ, ਬੇਵਜ੍ਹਾ ਸੰਦੀਪ ਦੇ ਨਾਲ ਉਲਝਿਆ ਨਾ ਕਰੋ। ਮਾਂ ਨੇ ਤਾਂ ਇੰਨਾ ਚਿਰ ਤੁਹਾਡੀ ਗੱਲ ਮੰਨੀ, ਪਰ ਜ਼ਰੂਰੀ ਨਹੀਂ ਕਿ ਨੂੰਹ ਵੀ ਮੰਨੇ। ਮੁੰਡੇ ਦਾ ਇਹ ਜਵਾਬ ਸੁਣ ਕੇ ਗੁਰਦੇਵ ਸਿੰਘ ਸੁੰਨ ਹੋ ਗਿਆ ਤੇ ਸੋਚਣ ਲੱਗਿਆ, ਅੱਜ ਵੀ ਆਪਣੀ ਪੈਨਸ਼ਨ ਦੇ ਖਰਚੇ ਤੇ ਜੀ ਰਿਹਾ ਹਾਂ, ਫਿਰ ਵੀ ਇੰਨਾ ਉਪਦੇਸ਼। ਉਹ ਅੰਦਰ ਤੱਕ ਹਿੱਲ ਗਿਆ। ਪ੍ਰਤਾਪ ਬੋਲਦਾ ਹੋਇਆ ਉੱਥੋਂ ਚਲਾ ਗਿਆ। ਪੁੱਤ ਅਤੇ ਪੋਤਰੇ ਦੇ ਨਾਲ ਰਹਿਣ ਦੇ ਲਾਲਚ ਨੇ ਉਸ ਨੂੰ ਰੋਕ ਲਿਆ, ਨਹੀਂ ਤਾਂ ਕੁਝ ਕਹਿ ਦਿੰਦਾ।
ਤੁਰੰਤ ਜਗਦੀਸ਼ ਕੌਰ ਨੇ ਰੋਕ ਲਿਆ। ਗੁਰਦੇਵ ਸਿੰਘ ਕਹਿਣ ਲੱਗਿਆ ਕਿ ਘਰ ਦੀ ਇੱਕ-ਇੱਕ ਇੱਟ ਲਗਵਾਉਂਦੇ ਹੋਏ ਮੈਂ ਕਿੰਨੇ ਸੁਪਨੇ ਵੇਖੇ ਸੀ, ਉਹ ਅੱਜ ਇੱਕ-ਇੱਕ ਕਰਕੇ ਟੁੱਟ ਰਹੇ ਹਨ। ਕੁਲਵੀਰ ਨੂੰ ਦੇਖ ਕੇ ਕਹਿੰਦਾ ਕਿ ਘਰ ਬਣ ਜਾਏ ਤਾਂ ਆ ਜਾਊਂ ਆ ਜਾਊਂਗਾ, ਪਰ ਬਸ ਦੀਵਾਲੀ ਨੂੰ ਹੀ ਆਉਂਦਾ ਹੈ ਅਤੇ ਆਪਣੀਆਂ ਪਰੇਸ਼ਾਨੀਆਂ ਦੱਸ ਕੇ ਕੁਝ ਨਾ ਕੁਝ ਪੈਸੇ ਲੈ ਕੇ ਫਿਰ ਵਾਪਸ ਚਲਾ ਜਾਂਦਾ ਹੈ। ਗੁਰਦੇਵ ਸਿੰਘ ਦੀ ਪਤਨੀ ਬੋਲੀ, ਅਜੇ ਉਸ ਦੀ ਉਮਰ ਹੀ ਕੀ ਹੈ ਹੋਈ ਹੈ, ਹੌਲੀ-ਹੌਲੀ ਸਮਝ ਜਾਏਗਾ। ਗੁਰਦੇਵ ਸਿੰਘ ਹੱਸ ਕੇ ਬੋਲਿਆ, ਤੇਰੇ ਬੱਚੇ ਹੁਣ ਬੱਚੇ ਨਹੀਂ ਰਹੇ, ਬੱਚੇ ਬਾਪ ਬਣ ਚੁੱਕੇ ਹਨ। ਉਹ ਬੋਲੀ, ਗੁੱਸਾ ਨਾ ਕਰੋ ਜੀ, ਮੈਂ ਸਮਝਾਉਣ ਦੀ ਕੋਸ਼ਿਸ਼ ਕਰੂੰਗੀ। ਅਗਲੇ ਦਿਨ ਗੁਰਦੇਵ ਸਿੰਘ ਅਤੇ ਜਗਦੀਸ਼ ਕੌਰ ਬੈਠੇ ਚਾਹ ਪੀ ਰਹੇ ਸਨ ਤਾਂ ਪ੍ਰਤਾਪ ਕੋਲ ਆ ਕੇ ਖੜ੍ਹਾ ਹੋ ਗਿਆ। ਗੁਰਦੇਵ ਸਿੰਘ ਨੇ ਸੋਚਿਆ ਕਿ ਕੱਲ੍ਹ ਦੀਆਂ ਗਲਤੀਆਂ ਲਈ ਮਾਫ਼ੀ ਮੰਗੇਗਾ, ਪਰ ਨਹੀਂ, ਉਸ ਨੇ ਤਾਂ ਉਹੀ ਗੱਲ ਸ਼ੁਰੂ ਕਰ ਦਿੱਤੀ, ਪਾਪਾ ਜੀ, ਚਲੋ ਅੱਜ ਕਮਰਾ ਖਾਲੀ ਕਰਨ ਵਿੱਚ ਤੁਹਾਡੀ ਮੈਂ ਮਦਦ ਕਰ ਦਿੰਦਾ ਹਾਂ। ਦੇਖੋ ਸੰਦੀਪ ਨੇ ਕਿੰਨੇ ਵਧੀਆ ਤਰੀਕੇ ਨਾਲ ਉਸ ਕਮਰੇ ਨੂੰ ਸਾਫ਼ ਕੀਤਾ ਹੈ। ਗੁਰਦੇਵ ਸਿੰਘ ਨੇ ਕਿਹਾ, ਤੂੰ ਫਿਰ ਉਹੀ ਗੱਲ ਸ਼ੁਰੂ ਕਰ ਦਿੱਤੀ, ਇੰਨਾ ਸਮਝਾਉਣ ਦਾ ਕੀ ਤੇਰੇ ਤੇ ਕੋਈ ਅਸਰ ਨਹੀਂ ਹੋਇਆ? ਪ੍ਰਤਾਪ ਨੇ ਗੁੱਸੇ ਵਿੱਚ ਆਪਣੇ ਪਾਪਾ ਦੀ ਕੁਰਸੀ ਨੂੰ ਇੰਨੇ ਜ਼ੋਰ ਨਾਲ ਧੱਕਾ ਮਾਰਿਆ ਕਿ ਉਹ ਜ਼ਮੀਨ ਤੇ ਡਿੱਗ ਪਿਆ ਅਤੇ ਬੋਲਿਆ, ਬੁੱਢਿਆ, ਮੈਂ ਸੋਚ ਰਿਹਾ ਸੀ ਕਿ ਪਿਆਰ ਨਾਲ ਤੂੰ ਮੰਨ ਜਾਏਗਾ, ਪਰ ਨਹੀਂ, ਤੂੰ ਨਹੀਂ ਸਮਝੇਗਾ, ਤੈਨੂੰ ਸਮਝਾਉਣਾ ਹੀ ਪਵੇਗਾ। ਜੇ ਚੰਗਾ ਹੁੰਦਾ ਤਾਂ ਉਸ ਦਿਨ ਹੀ ਤੈਨੂੰ ਘਰੋਂ ਧੱਕੇ ਮਾਰ ਕੇ ਕੱਢ ਦਿੰਦਾ ਤਾਂ ਇੰਨੀ ਮਿਹਨਤ ਨਹੀਂ ਕਰਨੀ ਪੈਣੀ ਸੀ। ਪ੍ਰਤਾਪ ਦੀਆਂ ਪ੍ਰਤਾਪ ਅੱਖਾਂ ਦਿਖਾਉਂਦਾ ਹੋਇਆ ਆਪਣੀ ਮਾਂ ਦੇ ਵੱਲ ਗਿਆ ਅਤੇ ਬੋਲਿਆ, ਮੰਮੀ, ਤੂੰ ਹੀ ਪਾਪਾ ਨੂੰ ਸਮਝਾ ਲੈ, ਨਹੀਂ ਤਾਂ ਹੱਥ ਪੈਰ ਤੋੜ ਕੇ ਕਿਸੇ ਚੌਂਕ ਵਿੱਚ ਭੀਖ ਮੰਗਣ ਲਈ ਛੱਡ ਆਊਂਗਾ, ਫੇਰ ਨਾ ਕਹੀਂ ਕਿ ਪੁੱਤ ਨੇ ਕੀ ਕਹਿ ਦਿੱਤਾ। ਪ੍ਰਤਾਪ ਦੀਆਂ ਇਹ ਗੱਲਾਂ ਸੁਣ ਕੇ ਗੁਰਦੇਵ ਸਿੰਘ ਦੀਆਂ ਅੱਖਾਂ ਭਰ ਆਈਆਂ ਤੇ ਉਸ ਦੀ ਪਤਨੀ ਨੇ ਉਸ ਨੂੰ ਸਹਾਰਾ ਦਿੱਤਾ ਤੇ ਦੂਸਰੀ ਕੁਰਸੀ ਤੇ ਬਿਠਾਇਆ। ਆਪਣੀਆਂ ਗੱਲਾਂ ਕਹਿ ਕੇ ਪ੍ਰਤਾਪ ਉੱਥੋਂ ਗੁੱਸੇ ਵਿੱਚ ਚਲਾ ਗਿਆ। ਗੁਰਦੇਵ ਸਿੰਘ ਨੇ ਆਪਣੀ ਪਤਨੀ ਵੱਲ ਵੇਖਿਆ ਤਾਂ ਉਸ ਦੀ ਪਤਨੀ ਨੇ ਕਿਹਾ, ਚਲੋ ਜੀ, ਕੁਝ ਦਿਨ ਉੱਥੇ ਰਹਿ ਕੇ ਦੇਖ ਲੈਂਦੇ ਹਾਂ, ਜੇ ਚੰਗਾ ਨਹੀਂ ਲੱਗਿਆ ਤਾਂ ਫਿਰ ਇਸ ਕਮਰੇ ਵਿੱਚ ਆ ਜਾਵਾਂਗੇ, ਇਸ ਵਿੱਚ ਕਿਹੜੀ ਵੱਡੀ ਗੱਲ ਹੈ। ਹੁਣ ਪਤਨੀ ਦੇ ਸਾਹਮਣੇ ਗੁਰਦੇਵ ਸਿੰਘ ਕੁਝ ਨਹੀਂ ਕਹਿ ਕਹਿਣਾ ਚਾਹੁੰਦਾ ਸੀ। ਚੁੱਪਚਾਪ ਉੱਥੋਂ ਆਪਣਾ ਸਮਾਨ ਲੈ ਕੇ ਚਲੇ ਗਏ। ਉਸ ਕਮਰੇ 'ਚੋਂ ਬਾਹਰ ਗਏ ਤਾਂ ਨੂੰਹ ਅਤੇ ਮੁੰਡੇ ਦੇ ਮਨ ਤੋਂ ਵੀ ਲਹਿ ਗਏ। ਪਹਿਲਾਂ ਤਾਂ ਪ੍ਰਤਾਪ ਤੇ ਸੰਦੀਪ ਉਹਨਾਂ ਦੀ ਬਹੁਤ ਇੱਜ਼ਤ ਕਰਿਆ ਕਰਦੇ ਸੀ, ਪਰ ਹੁਣ ਨੂੰਹ ਤੇ ਪੁੱਤ ਮੁਸ਼ਕਲ ਨਾਲ ਉਸ ਨੂੰ ਰੋਟੀ ਪੁੱਛਦੇ ਸੀ। ਉਹ ਹਮੇਸ਼ਾ ਇਹੀ ਸੋਚਦੇ ਰਹਿੰਦੇ ਸੀ ਕਿ ਜੋ ਆਪਣੇ ਮਾਂ-ਬਾਪ ਨੂੰ ਨਹੀਂ ਪੁੱਛਦੇ, ਉਹ ਆਪਣੀ ਛੋਟੀ ਭੈਣ ਗਗਨ ਨੂੰ ਕੀ ਪੁੱਛਣਗੇ।
ਗਗਨ ਆਪਣੀ ਜ਼ਿੰਮੇਵਾਰੀਆਂ ਵਿੱਚ ਉਲਝੀ ਰਹਿੰਦੀ ਸੀ, ਬਸ ਮਾਂ ਪਾਪਾ ਮਾਂ ਪਾਪਾ ਦੀ ਖ਼ਬਰ ਲੈਂਦੀ ਰਹਿੰਦੀ ਸੀ। ਦੇਖਦੇ ਹੀ ਦੇਖਦੇ ਗੁਰਦੇਵ ਸਿੰਘ ਦੀ ਪਤਨੀ ਤੇ ਆਪਣੇ ਲਈ ਗੁਰਦੇਵ ਸਿੰਘ ਲਈ ਰੋਟੀ ਬਣਾਉਣ ਦੀ ਜ਼ਿੰਮੇਵਾਰੀ ਆ ਗਈ। ਇਹ ਗੱਲ ਗੁਰਦੇਵ ਸਿੰਘ ਦੀ ਪਤਨੀ ਨੂੰ ਅੰਦਰੇ ਹੀ ਅੰਦਰੇ ਖਾਈ ਜਾ ਰਹੀ ਸੀ ਕਿ ਉਹਨਾਂ ਦੇ ਬੱਚਿਆਂ ਕੋਲ ਉਹਨਾਂ ਲਈ ਫੁਰਸਤ ਨਹੀਂ ਹੈ ਅਤੇ ਨਾ ਹੀ ਉਹਨਾਂ ਦੇ ਦਿਲ ਵਿੱਚ ਜਗ੍ਹਾ ਹੈ। ਜਦੋਂ ਗੁਰਦੇਵ ਸਿੰਘ ਕੁਝ ਕਹਿੰਦੇ ਤਾਂ ਮੁੰਡਾ ਉਸ ਨੂੰ ਚਾਰ ਗੱਲਾਂ ਸੁਣਾ ਦਿੰਦਾ ਅਤੇ ਲੋਕਾਂ ਦੇ ਡਰ ਤੋਂ ਚੁੱਪ ਕਰ ਜਾਂਦੇ। ਇੱਕ ਦਿਨ ਜਗਦੀਸ਼ ਕੌਰ ਦੀ ਤਬੀਅਤ ਠੀਕ ਨਹੀਂ ਸੀ। ਗੁਰਦੇਵ ਸਿੰਘ ਸੰਦੀਪ ਨੂੰ ਜਾ ਕੇ ਬੋਲਿਆ, ਬੇਟਾ, ਤੇਰੀ ਸੱਸ ਦੀ ਤਬੀਅਤ ਠੀਕ ਨਹੀਂ ਹੈ, ਉਸ ਲਈ ਖਾਣਾ ਬਣਾ ਦੇ। ਸੰਦੀਪ ਬੋਲੀ, ਮੁਫ਼ਤ ਵਿੱਚ ਖਾਣਾ ਨਹੀਂ ਬਣਦਾ। ਪੈਸ਼ਨ ਪੈਨਸ਼ਨ ਦੇ ਜਿੰਨੇ ਪੈਸੇ ਆਉਂਦੇ ਹਨ, ਉਹ ਤਾਂ ਤੁਸੀਂ ਆਪਣੀ ਦਵਾਈਆਂ 'ਤੇ ਖਰਚ ਦਿੰਦੇ ਹੋ ਅਤੇ ਰਿਟਾਇਰ ਹੋਣ ਤੋਂ ਜੇ ਜੋ ਪੈਸੇ ਆਏ ਉਹ ਤੁਸੀਂ ਘਰ 'ਤੇ ਲਗਾ ਦਿੱਤੇ। ਹੁਣ ਇਹ ਘਰ ਕੀ ਸਿਰਫ ਸਾਡੇ ਨਾਂ 'ਤੇ ਹੈ? ਵੀਰ ਜੀ ਦਾ ਵੀ ਤਾਂ ਇਸ ਵਿੱਚ ਹਿੱਸਾ ਹੈ। ਫਿਰ ਅਸੀਂ ਤੁਹਾਡੀ ਰੋਟੀ ਕਿਉਂ ਬਣਾਈਏ? ਇਹ ਲਓ, ਬ੍ਰੈਡ ਪਏ ਹਨ, ਉਸ ਨੂੰ ਖਵਾ ਦਿਓ। ਇੰਨਾ ਕਹਿ ਕੇ ਸੰਦੀਪ ਨੇ ਉਸ ਦੇ ਮੂੰਹ 'ਤੇ ਦਰਵਾਜ਼ਾ ਬੰਦ ਕਰ ਦਿੱਤਾ। ਵਿਚਾਰਾ ਗੁਰਦੇਵ ਸਿੰਘ ਗੁਆਂਢੀਆਂ ਤੋਂ ਵੀ ਰੋਟੀ ਨਹੀਂ ਮੰਗ ਸਕਦਾ ਸੀ ਕਿ ਲੋਕ ਕੀ ਕਹਿਣਗੇ, ਨੋਹਾਂ ਅਤੇ ਪੁੱਤ ਦੇ ਹੁੰਦੇ ਹੋਏ ਤੁਸੀਂ ਭੀਖ ਮੰਗ ਰਹੇ ਹੋ। ਅੱਖਾਂ ਵਿੱਚ ਹੰਝੂ ਅਤੇ ਹੱਥ ਵਿੱਚ ਬ੍ਰੈਡ ਲੈ ਕੇ ਉਹ ਆਪਣੀ ਪਤਨੀ ਕੋਲ ਚਲਾ ਗਿਆ। ਉਸ ਦੀ ਪਤਨੀ ਬੋਲੀ, ਮੇਰੇ ਲਈ ਕਿਉਂ ਕਿਸੇ ਕੋਲੋਂ ਭੀਖ ਮੰਗਦੇ ਹੋ? ਗੁਰਦੇਵ ਸਿੰਘ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤਾਂ ਉਸ ਦੀ ਪਤਨੀ ਬੋਲੀ, ਹੁਣ ਜੇ ਤੁਹਾਨੂੰ ਇਸ ਤਰ੍ਹਾਂ ਦੇਖਾਂਗੀ ਤਾਂ ਮੈਂ ਚੀਨ ਚੈਨ ਨਾਲ ਨਹੀਂ ਜੀ ਰਹਿ ਸਕਦੀ। ਬਸ ਇੱਕ ਆਖਰੀ ਵਾਰ ਪਾਣੀ ਪਿਆ ਦੇ ਤਾਂ ਕਿ ਮੈਂ ਚੈਨ ਨਾਲ ਅੱਖਾਂ ਬੰਦ ਕਰ ਸਕਾਂ। ਗੁਰਦੇਵ ਸਿੰਘ ਕਹਿਣ ਲੱਗਾ, ਮੈਨੂੰ ਇਕੱਲਾ ਛੱਡ ਕੇ ਨਾ ਜਾ, ਤੇਰੇ ਬਿਨਾਂ ਮੈਂ ਕਿਵੇਂ ਰਹਿ ਸਕਦਾ ਹਾਂ? ਇੱਥੇ ਕੋਈ ਨਹੀਂ ਮੇਰਾ ਆਪਣਾ। ਇੰਨਾ ਕਹਿ ਕੇ ਜਿਵੇਂ ਹੀ ਗੁਰਦੇਵ ਸਿੰਘ ਨੇ ਆਪਣੀ ਪਤਨੀ ਦੇ ਮੂੰਹ ਵਿੱਚ ਇੱਕ ਘੁੱਟ ਪਾਣੀ ਪਾਇਆ, ਉਸਨੇ ਅੱਖਾਂ ਬੰਦ ਕਰ ਲਈਆਂ। ਗੁਰਦੇਵ ਸਿੰਘ ਨੇ ਗਗਨ ਨੂੰ ਫੋਨ ਕੀਤਾ। ਗਗਨ ਘਬਰਾ ਗਈ ਅਤੇ ਬੋਲੀ, ਪਾਪਾ ਜੀ, ਕੀ ਗੱਲ ਹੈ? ਇੰਨੀ ਰਾਤ ਨੂੰ ਤੁਸੀਂ ਫੋਨ ਕੀਤਾ? ਤਾਂ ਉਹ ਬੋਲਿਆ, ਗਗਨ, ਤੇਰੀ ਮਾਂ ਸਾਨੂੰ ਛੱਡ ਕੇ ਚਲੀ ਗਈ। ਬਸ ਹੁਣ ਮੈਂ ਵੀ ਜੀਣਾ ਨਹੀਂ ਚਾਹੁੰਦਾ। ਤਾਂ ਗਗਨ ਨੂੰ ਕੁਛ ਵੀ ਸਮਝ ਨਹੀਂ ਆ ਰਿਹਾ ਸੀ। ਉਹ ਰੋਣ ਲੱਗੀ। ਉਸ ਦੀ ਰੋਣ ਦੀ ਆਵਾਜ਼ ਸੁਣ ਕੇ ਉਸ ਦਾ ਘਰ ਵਾਲਾ ਮਾਨਵ ਬੋਲਿਆ, ਕੀ ਹੋਇਆ ਗਗਨ? ਤਾਂ ਉਹ ਕਹਿਣ ਲੱਗੀ, ਮਾਨਵ, ਮਾਂ ਸਾਨੂੰ ਛੱਡ ਕੇ ਚਲੀ ਗਈ, ਤੁਸੀਂ ਗੱਡੀ ਕੱਢੋ। ਰੋਂਦੀ ਰੋਂਦੀ ਉਸ ਨੇ ਆਪਣੇ ਭਰਾ ਨੂੰ ਫੋਨ ਕੀਤਾ ਤਾਂ ਪ੍ਰਤਾਪ ਬੋਲਿਆ, ਸ਼ਾਮ ਤੱਕ ਤਾਂ ਉਹ ਚੰਗੀ ਭਲੀ ਸੀ, ਹੁਣ ਕੀ ਹੋ ਗਿਆ? ਗਗਨ ਨੂੰ ਬਹੁਤ ਹੈਰਾਨੀ ਹੋਈ ਕਿ ਇੱਕ ਹੀ ਘਰ ਵਿੱਚ ਰਹਿੰਦੇ ਹੋਏ ਉਹਨਾਂ ਨੂੰ ਕੋਈ ਪਤਾ ਨਹੀਂ। ਜਦੋਂ ਗਗਨ ਘਰ ਪਹੁੰਚੀ ਤਾਂ ਆਪਣੇ ਪਾਪਾ ਨੂੰ ਜੱਫੀ ਪਾ ਕੇ ਰੋਈ, ਪਰ ਪਾਪਾ ਜਿਵੇਂ ਪੱਥਰ ਦੀ ਮੂਰਤੀ ਹੋ ਗਏ ਸੀ। ਗਗਨ ਦੇ ਵਾਰ-ਵਾਰ ਪੁੱਛਣ ਤੇ ਗੁਰਦੇਵ ਸਿੰਘ ਨੇ ਸਾਰੀ ਗੱਲ ਦੱਸੀ। ਸਾਰੀਆਂ ਰਸਮਾਂ ਪੂਰੀਆਂ ਹੋਣ ਤੋਂ ਬਾਅਦ ਗਗਨ ਨੇ ਆਪਣੇ ਭਰਾਵਾਂ ਨੂੰ ਹੁਣ ਨੂੰ ਕਿਹਾ, ਪਾਪਾ ਜੀ ਨੂੰ ਤੁਹਾਡੀ ਜ਼ਰੂਰਤ ਹੈ, ਉਸ ਨੂੰ ਪਿੱਛੇ ਵਾਲੇ ਕਮਰੇ ਵਿੱਚ ਇਕੱਲਾ ਨਾ ਛੱਡੋ। ਦੋਵੇਂ ਭਰਾਵਾਂ ਨੇ ਆਪਸ ਵਿੱਚ ਗੱਲ ਕੀਤੀ ਅਤੇ ਬੋਲੇ, ਕਿਉਂ ਨਾ ਘਰ ਦੇ ਬਾਕੀ ਜ਼ਮੀਨ ਜਾਇਦਾਦ ਨੂੰ ਵੇਚ ਕੇ ਪਾਪਾ ਸਾਡੇ ਨਾਲ ਰਹਿਣ। ਪਰ ਗੁਰਦੇਵ ਸਿੰਘ ਉਸ ਜਗ੍ਹਾ ਨੂੰ ਛੱਡਣਾ ਨਹੀਂ ਚਾਹੁੰਦੇ ਸਨ। ਗਗਨ ਨੇ ਬਹੁਤ ਕਿਹਾ ਕਿ ਮੇਰੇ ਨਾਲ ਚੱਲੋ ਤਾਂ ਉਹ ਬੋਲੇ, ਬੇਟਾ, ਇਸ ਘਰ ਵਿੱਚ ਤੇਰੀ ਮਾਂ ਦੀਆਂ ਯਾਦਾਂ ਹਨ, ਮੈਂ ਇਹਨਾਂ ਯਾਦਾਂ ਨੂੰ ਛੱਡ ਕੇ ਕਿਵੇਂ ਜਾ ਸਕਦਾ ਹਾਂ ਅਤੇ ਆਸ ਪੜੋਸ ਵਾਲੇ ਵੀ ਬਹੁਤ ਚੰਗੇ ਹਨ, ਕੋਈ ਪਰੇਸ਼ਾਨੀ ਹੋਈ ਤਾਂ ਮੈਂ ਤੈਨੂੰ ਜ਼ਰੂਰ ਦੱਸ ਦਿਆਂਗਾ। ਇੰਨਾ ਕਹਿ ਕੇ ਸਭ ਆਪਣੀ ਆਪਣੀ ਦੁਨੀਆ ਵਿੱਚ ਚਲੇ ਗਏ। ਪਰ ਗੁਰਦੇਵ ਸਿੰਘ ਬਿਮਾਰ ਰਹਿਣ ਲੱਗਿਆ। ਦੋ ਤਿੰਨ ਦਿਨ ਤੋਂ ਉਸਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ। ਸੰਦੀਪ ਤੇ ਪ੍ਰਤਾਪ ਨੂੰ ਕਿਹਾ ਕਿ ਉਹਨਾਂ ਨੇ ਸੁਣ ਕੇ ਵੀ ਅਣਸੁਣਿਆ ਕਰ ਦਿੱਤਾ। ਤਾਂ ਦੋ ਦਿਨ ਤੋਂ ਭੁੱਖੇ ਗੁਰਦੇਵ ਸਿੰਘ ਨੇ ਆਪਣੇ ਕਮਰੇ ਤੋਂ ਬਾਹਰ ਨਹੀਂ ਨਿਕਲ ਸਕੇ, ਕਿਉਂਕਿ ਹੱਥ ਪੈਰ ਬਿਲਕੁਲ ਵੀ ਜਵਾਬ ਦੇ ਚੁੱਕੇ ਸੀ। ਤਾਂ ਪੁੱਤ ਉਸਦੇ ਕੋਲ ਆਇਆ ਅਤੇ ਬੋਲਿਆ, ਪਾਪਾ ਜੀ, ਅਸੀਂ ਅੱਜ ਰਾਤ ਲਈ ਬਾਹਰ ਜਾ ਰਹੇ ਹਾਂ, ਬੱਚਿਆਂ ਨੂੰ ਨਾਲ ਲੈ ਕੇ ਫਿਲਮ ਦਿਖਾਉਣ ਲਈ। ਗੁਰਦੇਵ ਸਿੰਘ ਬੋਲੇ, ਬੇਟਾ, ਮੇਰੀ ਤਬੀਅਤ ਕੁਝ ਠੀਕ ਨਹੀਂ ਲੱਗ ਰਹੀ, ਅੱਜ ਤੁਸੀਂ ਕਿਤੇ ਨਾ ਜਾਓ, ਬਸ ਮੇਰੇ ਕੋਲ ਰਹੋ, ਪਤਾ ਨਹੀਂ ਕਦੋਂ ਆਖਰੀ ਸਾਹ ਨਿਕਲ ਜਾਏ। ਪ੍ਰਤਾਪ ਬੋਲਿਆ, ਪਾਪਾ, ਅਸੀਂ ਤੁਹਾਡੇ ਮਰਨ ਦਾ ਇੰਤਜ਼ਾਰ ਕਰ ਰਹੇ ਹਾਂ, ਜਦੋਂ ਤੁਸੀਂ ਮਰ ਗਏ ਤਾਂ ਅਸੀਂ ਆ ਜਾਵਾਂਗੇ। ਤਾਂ ਸੰਦੀਪ ਬੋਲੀ, ਚਲੋ ਜੀ, ਇਸ ਬੁੱਢੇ ਦਾ ਤਾਂ ਰੋਜ਼ ਦਾ ਹੀ ਡਰਾਮਾ ਹੈ। ਇੰਨਾ ਕਹਿ ਕੇ ਸੰਦੀਪ ਤੇ ਪ੍ਰਤਾਪ ਉੱਥੋਂ ਚਲੇ ਗਏ ਅਤੇ ਗੁਰਦੇਵ ਸਿੰਘ ਬਸ ਪਿੱਛੇ ਆਵਾਜ਼ਾਂ ਹੀ ਮਾਰਦਾ ਰਹਿ ਗਿਆ। ਪਰ ਦੋਨਾਂ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ ਅਤੇ ਜਾਂਦੇ ਜਾਂਦੇ ਘਰ ਦਾ ਤਾਲਾ ਵੀ ਲਗਾ ਗਏ। ਗੁਰਦੇਵ ਸਿੰਘ ਆਪਣੇ ਬੇਟੇ ਦੀ ਇਸ ਹਰਕਤ ਤੇ ਬਸ ਅੱਖਾਂ ਵਿੱਚੋਂ ਹੰਝੂ ਵਹਾਉਂਦਾ ਹੀ ਰਹਿ ਗਿਆ। ਅਚਾਨਕ ਰਾਤ ਨੂੰ ਉਸ ਦੇ ਸੀਨੇ ਵਿੱਚੋਂ ਬਹੁਤ ਤੇਜ਼ ਦਰਦ ਉੱਠਿਆ। ਪ੍ਰਤਾਪ ਨੂੰ ਕਈ ਵਾਰ ਫੋਨ ਕੀਤਾ ਪਰ ਉਸਨੇ ਜਾਣ ਬੁੱਝ ਕੇ ਫੋਨ ਨਹੀਂ ਚੁੱਕਿਆ। ਤਾਂ ਉਸਨੇ ਆਪਣੀ ਬੇਟੀ ਨੂੰ ਫੋਨ ਲਗਾਇਆ। ਪਾਪਾ ਦੀ ਇੱਕ ਆਵਾਜ਼ ਤੇ ਧੀ ਭੱਜੀ ਆ ਗਈ। ਤਾਂ ਉਸ ਵਕਤ ਪਾਪਾ ਹਮੇਸ਼ਾ ਲਈ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ ਸੀ। ਤਾਂ ਉਸਨੇ ਵੇਖਿਆ ਕਿ ਪਾਪਾ ਦੇ ਹੱਥ ਵਿੱਚ ਇੱਕ ਚਿੱਠੀ ਸੀ। ਮਾਨਵ ਨੇ ਜਦੋਂ ਉਹ ਚਿੱਠੀ ਖੋਲ੍ਹ ਕੇ ਪੜ੍ਹੀ ਤਾਂ ਗੁਰਦੇਵ ਸਿੰਘ ਨੇ ਉਸ ਵਿੱਚ ਲਿਖਿਆ ਸੀ, ਮੈਂ ਬਹੁਤ ਜ਼ਰੂਰੀ ਕਾਗਜ਼ਾਤ ਅਤੇ ਵਕੀਲ ਮਿੱਤਰ ਦੇ ਕੋਲ ਰੱਖੇ ਹਨ। ਆਪਣੇ ਭਰਾਵਾਂ ਨੂੰ ਵੀ ਇਸ ਬਾਰੇ ਦੱਸ ਦੇਣਾ, ਪਰ ਅੱਗੇ ਉਹੀ ਕਰਨਾ ਜੋ ਮੈਂ ਇਸ ਚਿੱਠੀ ਵਿੱਚ ਲਿਖਿਆ ਹੈ। ਉਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਹੈ ਕਿ ਪਿਓ ਪਿਓ ਹੀ ਹੁੰਦਾ ਹੈ ਤੇ ਜੇ ਪਿਓ ਆਪਣੀ ਆਈ ਤੇ ਆ ਜਾਵੇ ਤਾਂ ਬਹੁਤ ਕੁਝ ਕਰ ਸਕਦਾ ਹੈ। ਗਗਨ ਇਹ ਸਭ ਸੁਣ ਕੇ ਰੋਣ ਲੱਗੀ। ਇੱਕ ਹਫ਼ਤਾ ਪਹਿਲਾਂ ਹੀ ਤਾਂ ਗਗਨ ਆਪਣੇ ਪਾਪਾ ਕੋਲ ਆਈ ਸੀ ਤੇ ਉਸ ਨੂੰ ਉਹ ਰੋਟੀ ਖਵਾ ਕੇ ਗਈ ਸੀ, ਉਸ ਦੇ ਨਾਲ ਗੱਲਾਂ ਵੀ ਕੀਤੀਆਂ ਸੀ।
ਮਾਂ-ਬਾਪ ਦੇ ਜਾਣ ਤੋਂ ਬਾਅਦ ਗਗਨ ਦੇ ਪੇਕੇ ਤਾਂ ਬਿਲਕੁਲ ਖਤਮ ਹੋ ਗਏ ਸੀ। ਸਵੇਰੇ ਜਦੋਂ ਨੂੰਹ ਅਤੇ ਪੁੱਤ ਵਾਪਸ ਆਏ ਤਾਂ ਪਿਤਾ ਨੂੰ ਵੇਖ ਕੇ ਡਰ ਕੇ ਕੰਬਣ ਲੱਗੇ, ਕਿਉਂਕਿ ਉਹਨਾਂ ਦੀ ਵਜ੍ਹਾ ਨਾਲ ਸ਼ਾਇਦ ਅੱਜ ਗੁਰਦੇਵ ਸਿੰਘ ਉਹਨਾਂ ਦੇ ਵਿੱਚ ਨਹੀਂ ਸੀ। ਜੇ ਉਹ ਡਾਕਟਰ ਨੂੰ ਗੁਰਦੇਵ ਸਿੰਘ ਨੂੰ ਵਿਖਾ ਦਿੰਦੇ ਤਾਂ ਸ਼ਾਇਦ ਉਹ ਕੁਝ ਦਿਨ ਹੋਰ ਜਿਉਂਦੇ ਰਹਿੰਦੇ। ਖਬਰ ਸੁਣ ਕੇ ਛੋਟਾ ਭਰਾ ਵੀ ਆ ਗਿਆ ਅਤੇ ਸੰਸਕਾਰ ਕੀਤਾ ਗਿਆ। ਸਾਰੇ ਰਿਸ਼ਤੇਦਾਰ ਚਲੇ ਗਏ ਤਾਂ ਗਗਨ ਵੀ ਆਪਣੇ ਘਰ ਚਲੀ ਗਈ। ਗੁਰਦੇਵ ਸਿੰਘ ਦੇ ਜਾਂਦੇ ਹੀ ਦੋਨੇ ਭਰਾ ਅਤੇ ਭਾਬੀਆਂ ਪੂਰੇ ਘਰ ਅਤੇ ਹਰ ਜਗ੍ਹਾ ਗਹਿਣੇ ਅਤੇ ਵਸੀਅਤ ਦੇ ਕਾਗਜ਼ਾਤ ਲੱਭ ਰਹੇ ਸੀ, ਪਰ ਕਿਸੇ ਨੂੰ ਕੁਝ ਨਹੀਂ ਮਿਲਿਆ। ਜਦੋਂ ਉਹਨਾਂ ਨੇ ਗੁਰਦੇਵ ਸਿੰਘ ਦੇ ਮਿੱਤਰ ਵਕੀਲ ਅੰਕਲ ਨੂੰ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਹਾਂ, ਸਭ ਮੇਰੇ ਕੋਲ ਸੁਰੱਖਿਅਤ ਹਨ, ਪਰ ਸਮਾਂ ਆਉਣ ਤੇ ਤੁਹਾਨੂੰ ਸਭ ਕੁਝ ਮਿਲ ਜਾਏਗਾ। ਪਰ ਇਸ ਲਈ ਤੁਹਾਨੂੰ ਇੱਕ ਸਾਲ ਇੰਤਜ਼ਾਰ ਕਰਨਾ ਪਵੇਗਾ। ਪਰ ਧਿਆਨ ਰੱਖਣਾ, ਇਸ ਦਿਨ ਗਗਨ ਦਾ ਹੋਣਾ ਬਹੁਤ ਜ਼ਰੂਰੀ ਹੈ। ਮਾਂ-ਬਾਪ ਕੀ ਮਰੇ ਤਾਂ ਭਰਾਵਾਂ ਭਰਜਾਈਆਂ ਨੇ ਹਾਲ-ਚਾਲ ਪੁੱਛਣਾ ਹੀ ਛੱਡ ਦਿੱਤਾ। ਕਰੀਬ ਇੱਕ ਸਾਲ ਹੋਣ ਤੇ ਪ੍ਰਤਾਪ ਨੇ ਫੋਨ ਕੀਤਾ, ਗਗਨ, ਕੀ ਹਾਲ ਆ ਤੇਰਾ? ਗਗਨ ਬੋਲੀ, ਠੀਕ ਹੈ ਵੀਰੇ, ਕਿਵੇਂ ਯਾਦ ਕੀਤਾ? ਪ੍ਰਤਾਪ ਬੋਲਿਆ, ਭੈਣ ਨੂੰ ਯਾਦ ਕਰਨ ਲਈ ਵੀ ਕੋਈ ਵਜ੍ਹਾ ਹੋਣੀ ਚਾਹੀਦੀ ਹੈ। ਸੁਣ, ਤੈਨੂੰ ਇੱਕ ਗੱਲ ਕਹਿਣ ਲਈ ਫੋਨ ਕੀਤਾ ਸੀ ਕਿ ਪਾਪਾ ਤੇ ਮੰਮੀ ਦਾ ਇੱਕ ਹੀ ਦਿਨ ਸ਼ਰਾਧ ਕਰ ਦੇਵਾਂਗੇ। ਕੁਲਵੀਰ ਵੀ ਆਪਣੇ ਪਰਿਵਾਰ ਦੇ ਨਾਲ ਆ ਜਾਵੇਗਾ, ਤਾਂ ਪਾਪਾ ਜੀ ਦਾ ਉਹਨਾਂ ਦੇ ਘਰ ਵਿੱਚ ਹੀ ਸ਼ਰਾਧ ਕਰਾਂਗੇ। ਤੂੰ ਕੱਲੀ ਨਾ ਆਵੀਂ, ਮਾਨਵ ਨੂੰ ਵੀ ਨਾਲ ਲੈ ਕੇ ਆਵੀਂ। ਗਗਨ ਸੋਚ ਰਹੀ ਸੀ ਕਿ ਅਚਾਨਕ ਵੀਰ ਜੀ ਦੇ ਮਨ ਵਿੱਚ ਇੰਨਾ ਪਿਆਰ ਕਿਵੇਂ ਆ ਗਿਆ। ਕੱਲ੍ਹ ਛੋਟੇ ਭਰਾ ਪ੍ਰਤਾਪ ਦਾ ਫੋਨ ਆਇਆ, ਉਸ ਦੀਆਂ ਗੱਲਾਂ ਵਿੱਚ ਬਹੁਤ ਮਿਠਾਸ ਸੀ। ਗਗਨ ਨੂੰ ਬਹੁਤ ਹੈਰਾਨੀ ਹੋਈ ਸੀ, ਜੋ ਮੰਮੀ ਪਾਪਾ ਨੂੰ ਇੰਨਾ ਤੰਗ ਕਰਦੇ ਸੀ, ਉਹਨਾਂ ਨੂੰ ਹਮੇਸ਼ਾ ਦੁਖੀ ਕਰਦੇ ਸੀ, ਅੱਜ ਉਹ ਮੰਮੀ ਪਾਪਾ ਦਾ ਸ਼ਰਾਧ ਕਰਨ ਲਈ ਕਿਵੇਂ ਇਕੱਠੇ ਹੋ ਗਏ। ਸ਼ਾਮ ਨੂੰ ਜਦੋਂ ਮਾਨਵ ਆਫਿਸ ਤੋਂ ਆਇਆ ਤਾਂ ਗਗਨ ਨੇ ਆਪਣੇ ਮਨ ਦਾ ਦੁੱਖ ਹਲਕਾ ਕੀਤਾ ਤੇ ਉਹ ਬੀਤੇ ਹੋਏ ਟਾਈਮ ਨੂੰ ਯਾਦ ਕਰਨ ਲੱਗੀ, ਜਦੋਂ ਦੋਨੇ ਭਰਾ ਅਲੱਗ-ਅਲੱਗ ਰਹਿੰਦੇ ਸੀ। ਤੁਹਾਨੂੰ ਪਤਾ ਹੈ ਮਾਨਵ, ਪਾਪਾ ਜੀ ਲਈ ਕਿਸੇ ਦੇ ਕੋਲ ਟਾਈਮ ਨਹੀਂ ਸੀ ਅਤੇ ਜਦੋਂ ਉਹ ਉਹਨਾਂ ਦੇ ਕੋਲ ਜਾਂਦੇ ਸੀ ਤਾਂ ਉਹਨਾਂ ਦੀ ਉਹ ਇੱਜ਼ਤ ਨਹੀਂ ਕਰਦੇ ਸੀ ਤੇ ਉਹਨਾਂ ਨੂੰ ਰੋਟੀ ਵੀ ਨਹੀਂ ਦਿੰਦੇ ਸੀ। ਅਤੇ ਜਦੋਂ ਹੁਣ ਮੈਂ ਇਹ ਸਵਾਲ ਜਵਾਬ ਕਰਦੀ ਆਂ ਤਾਂ ਦੋਨੇ ਕਹਿੰਦੇ ਆ, ਤੂੰ ਵੀ ਤਾਂ ਧੀ ਹੈ, ਤੂੰ ਵੀ ਤੂੰ ਕਿਉਂ ਨਹੀਂ ਖਿਆਲ ਰੱਖਿਆ? ਅਤੇ ਅੱਜ ਇਹੀ ਮੇਰੇ ਭਰਾ ਮੈਨੂੰ ਵਾਰ-ਵਾਰ ਉੱਥੇ ਆਉਣ ਲਈ ਕਹਿ ਰਹੇ ਹਨ। ਮਨ ਕਹਿਣ ਮਾਨਵ ਕਹਿਣ ਲੱਗਿਆ, ਹੁਣ ਬੁਲਾ ਰਹੇ ਆ ਤਾਂ ਸਾਨੂੰ ਜ਼ਰੂਰ ਜਾਣਾ ਚਾਹੀਦਾ ਹੈ, ਕਿਉਂਕਿ ਲੋਕਾਂ ਦੇ ਸਾਹਮਣੇ ਪਾਪਾ ਜੀ ਦੀ ਇੱਜ਼ਤ ਬਣਾ ਕੇ ਰੱਖਣ ਲਈ ਸਾਨੂੰ ਜਾਣਾ ਚਾਹੀਦਾ ਹੈ। ਤੂੰ ਚਿੰਤਾ ਨਾ ਕਰ, ਮੈਂ ਛੁੱਟੀ ਲੈ ਲਊਂਗਾ ਅਤੇ ਪਰਸੋਂ ਤੇਰੇ ਨਾਲ ਚੱਲਾਂਗਾ। ਦੋ ਦਿਨ ਬੀਤ ਜਾਣ ਤੋਂ ਬਾਅਦ ਮਾਨਵ ਅਤੇ ਗਗਨ ਆਪਣੇ ਪਿੰਡ ਪਹੁੰਚ ਗਏ। ਭਰਾਵਾਂ ਨੇ ਬੜੇ ਧੂਮ-ਧਾਮ ਨਾਲ ਸ਼ਰਾਧ ਕੀਤਾ, ਕਿਉਂਕਿ ਸਭ ਨੂੰ ਇਹ ਉਮੀਦ ਸੀ ਕਿ ਅੱਜ ਕੁਛ ਨਾ ਕੁਛ ਵਧੀਆ ਹੋਣ ਵਾਲਾ ਹੈ।
ਉਧਰ ਗਗਨ ਆਪਣੇ ਮਾਤਾ-ਪਿਤਾ ਨੂੰ ਯਾਦ ਕਰਕੇ ਬਹੁਤ ਦੁਖੀ ਸੀ ਅਤੇ ਬਹੁਤ ਰੋ ਰਹੀ ਸੀ। ਸਭ ਦੇ ਜਾਣ ਤੋਂ ਬਾਅਦ ਵਕੀਲ ਅੰਕਲ ਨੇ ਸਭ ਨੂੰ ਬੁਲਾਇਆ ਅਤੇ ਮਾਨਵ ਉੱਥੋਂ ਜਾਣ ਲੱਗਾ ਤਾਂ ਉਹ ਬੋਲਿਆ, ਨਹੀਂ ਬੇਟਾ, ਤੁਸੀਂ ਨਾ ਜਾਓ, ਇੱਥੇ ਤੇਰਾ ਅਤੇ ਗਗਨ ਦਾ ਹੋਣਾ ਬਹੁਤ ਜ਼ਰੂਰੀ ਹੈ। ਤੇਰੇ ਬਿਨਾਂ ਤਾਂ ਇਸ ਕੰਮ ਦਾ ਕੋਈ ਮਤਲਬ ਹੀ ਨਹੀਂ ਹੈ। ਫਿਰ ਉਸਨੇ ਸਭ ਦੇ ਸਾਹਮਣੇ ਸੋਨਾ, ਪੈਸੇ ਅਤੇ ਕਾਗਜ਼ ਕੱਢੇ। ਉਸ ਵਿੱਚ ਗੁਰਦੇਵ ਸਿੰਘ ਦਾ ਇੱਕ ਖੱਤ ਮਿਲਿਆ, ਜਿਸ ਨੂੰ ਸਭ ਦੇ ਸਾਹਮਣੇ ਪੜ੍ਹ ਕੇ ਸੁਣਾਇਆ ਅਤੇ ਉਸ ਵਿੱਚ ਲਿਖਿਆ ਸੀ ਕਿ ਇਹ ਗਹਿਣੇ ਅਤੇ ਐਫ ਡੀ ਗਗਨ ਲਈ ਹੈ। ਮੇਰਾ ਇੰਨਾ ਵੱਡਾ ਘਰ ਆਸ਼ਰਮ ਬਣਾ ਦੇਣਾ ਅਤੇ ਬਜ਼ੁਰਗਾਂ ਦੇ ਆਸ਼ਿਆਨੇ ਲਈ ਅਤੇ ਉਸ ਦੀ ਦੇਖਭਾਲ ਦਾ ਜ਼ਿੰਮਾ ਮੈਂ ਗਗਨ ਅਤੇ ਮਾਨਵ ਨੂੰ ਦੇ ਕੇ ਜਾ ਰਿਹਾ ਹਾਂ, ਕਿਉਂਕਿ ਜਿੰਨਾ ਮੁੰਡਿਆਂ ਕੋਲ ਸਮਾਂ ਜਿਨ੍ਹਾਂ ਮੁੰਡਿਆਂ ਕੋਲ ਮਾਂ-ਬਾਪ ਲਈ ਫੁਰਸਤ ਨਹੀਂ, ਉਹ ਇਸ ਕੰਮ ਨੂੰ ਕਿਵੇਂ ਨਿਭਾਉਣਗੇ? ਮੈਂ ਉਹਨਾਂ ਨੂੰ ਇਸ ਆਖਰੀ ਜ਼ਿੰਮੇਵਾਰੀ ਤੋਂ ਮੁਕਤ ਕਰ ਰਿਹਾ ਹਾਂ। ਮਾਨਵ ਹੱਕਾ-ਬੱਕਾ ਰਹਿ ਗਿਆ। ਗਗਨ ਸੋਚ ਰਹੀ ਸੀ ਕਿ ਪਾਪਾ ਜੀ ਇੰਨੀ ਵੱਡੀ ਜ਼ਿੰਮੇਵਾਰੀ ਉਸ 'ਤੇ ਛੱਡ ਗਏ। ਸੰਦੀਪ ਗੁੱਸੇ ਵਿੱਚ ਬੋਲੀ, ਅੱਛਾ, ਤਾਂ ਉਹਨਾਂ ਨੂੰ ਨੌਕਰਾਂ ਦੇ ਕਮਰੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਸੀ। ਉਸ ਦਾ ਬਦਲਾ ਉਹਨਾਂ ਨੇ ਮਰਦੇ-ਮਰਦੇ ਕੱਢ ਲਿਆ। ਜੇ ਪਤਾ ਹੁੰਦਾ ਤਾਂ ਉਹ ਇਹ ਕੁਝ ਕਰਨਗੇ ਕਰਨਗੇ ਤਾਂ ਦੋ ਤਿੰਨ ਸਾਲ ਲਈ ਹੀ ਸਹੀ, ਪਰ ਇਸ ਘਰ ਵਿੱਚ ਰਹਿਣ ਲਈ ਕਦੀ ਨਾ ਆਉਂਦੀ। ਛੋਟੀ ਨੂੰਹ ਬੋਲੀ, ਦੀਦੀ, ਤੁਸੀਂ ਤਾਂ ਉਹਨਾਂ ਦੇ ਨਾਲ ਜੋ ਕੀਤਾ ਸੋ ਕੀਤਾ, ਪਰ ਮੈਂ ਕੀ ਕੀਤਾ? ਮੇਰੇ ਨਾਲ ਵੀ ਉਹਨਾਂ ਨੇ ਨਿਆਂ ਨਹੀਂ ਕੀਤਾ। ਗਗਨ ਬੋਲੀ, ਤੁਹਾਨੂੰ ਰੱਤੀ ਭਰ ਵੀ ਸ਼ਰਮ ਨਹੀਂ ਆਉਂਦੀ? ਫਰਜ਼ ਨਿਭਾਉਣ ਦੇ ਸਮੇਂ ਕਿਸੇ ਨੇ ਨਹੀਂ ਨਿਭਾਇਆ। ਇੱਕ ਨੇ ਗੁੱਸੇ ਵਾਲੀਆਂ ਗੱਲਾਂ ਨਾਲ ਮੰਮੀ-ਪਾਪਾ ਨੂੰ ਰੋਟੀ ਦਿੱਤੀ ਅਤੇ ਦੂਸਰੇ ਨੇ ਹਰ ਵਕਤ ਕੁਝ ਨਾ ਕੁਝ ਬਹਾਨਾ ਬਣਾ ਕੇ ਆਪਣਾ ਪੱਲਾ ਝਾੜ ਦਿੱਤਾ ਅਤੇ ਅੱਜ ਉਹਨਾਂ ਦੇ ਫੈਸਲੇ 'ਤੇ ਤੁਸੀਂ ਉਂਗਲੀ ਉਠਾ ਰਹੇ ਹੋ। ਚੰਗਾ ਕੀਤਾ ਪਾਪਾ ਜੀ ਨੇ ਜੋ ਜਾਂਦੇ-ਜਾਂਦੇ ਸਹੀ ਫੈਸਲਾ ਕੀਤਾ। ਮੈਨੂੰ ਤਾਂ ਕੁਝ ਕਰਨ ਦੀ ਜ਼ਰੂਰਤ ਹੀ ਨਹੀਂ ਹੋਈ। ਦੋਨਾਂ ਭਰਾ ਭਰਾਵਾਂ ਨੇ ਗਗਨ ਅਤੇ ਮਾਨਵ ਨੂੰ ਕਹਿਣ ਲੱਗੇ, ਜ਼ਰੂਰ ਇਹ ਸਭ ਕੁਝ ਤੁਸੀਂ ਕੀਤਾ ਹੋਏਗਾ। ਆਖਰੀ ਵਕਤ 'ਤੇ ਗਗਨ ਹੀ ਉਸ ਨੂੰ ਮਿਲਣ ਆਈ ਸੀ। ਜ਼ਰੂਰ ਉਸ ਨੇ ਹੀ ਕੁਝ ਸਿਖਾਇਆ ਹੋਏਗਾ। ਮਾਨਵ ਬੋਲਿਆ, ਸਾਨੂੰ ਕੁਝ ਸਿਖਾਉਣ ਦੀ ਜ਼ਰੂਰਤ ਨਹੀਂ, ਪਾਪਾ ਜੀ ਖੁਦ ਸਮਝਦਾਰ ਸੀ। ਉਹਨਾਂ ਨੂੰ ਪਤਾ ਸੀ ਕਿ ਉਹ ਲੋਕਾਂ ਲਈ ਕੀ ਮਾਇਨੇ ਰੱਖਦੇ ਹਨ। ਕਾਸ਼ ਕਿ ਤੁਸੀਂ ਵੀ ਆਪਣੇ ਮਾਂ-ਬਾਪ ਲਈ ਥੋੜ੍ਹਾ ਵਕਤ ਕੱਢਦੇ ਤਾਂ ਅੱਜ ਤੁਹਾਨੂੰ ਇਹ ਦਿਨ ਦੇਖਣਾ ਨਾ ਪੈਂਦਾ। ਤੁਹਾਡੇ ਭਵਿੱਖ ਲਈ ਪਰਮਾਤਮਾ ਅੱਗੇ ਮੈਂ ਅਰਦਾਸ ਕਰਾਂਗਾ, ਜੋ ਤੁਸੀਂ ਆਪਣੇ ਮਾਂ-ਪਿਓ ਨਾਲ ਕੀਤਾ ਉਹ ਤੁਹਾਡੇ ਬੱਚੇ ਤੁਹਾਡੇ ਨਾਲ ਨਾ ਕਰਨ। ਚਲੋ ਗਗਨ, ਹੁਣ ਪਾਪਾ ਜੀ ਨੇ ਜੋ ਜ਼ਿੰਮੇਦਾਰੀ ਦਿੱਤੀ ਹੈ ਉਸ ਨੂੰ ਨਿਭਾਉਣਾ ਵੀ ਹੈ। ਗਗਨ ਨੇ ਵਕੀਲ ਅੰਕਲ ਨੂੰ ਕਿਹਾ, ਅੰਕਲ, ਇਹ ਗਹਿਣੇ ਵੇਚ ਕੇ ਮੈਂ ਪਾਪਾ ਜੀ ਦੇ ਸੁਪਨਿਆਂ ਨੂੰ ਪੂਰਾ ਕਰਾਂਗੀ ਅਤੇ ਐਫ ਡੀ ਦੀ ਅਮਾਨਤ ਦੇ ਰੂਪ ਵਿੱਚ ਜੋ ਮੇਰੇ ਕੋਲ ਹੈ, ਉਹ ਵੀ ਇਸ ਆਸ਼ਰਮ 'ਤੇ ਜ਼ਰੂਰਤ ਪਈ ਤਾਂ ਮੈਂ ਲਗਾ ਦਊਂਗੀ। ਮੈਂ ਧੀ ਹੀ ਸਹੀ, ਪਰ ਹਰ ਸਾਲ ਆਪਣੇ ਮਾਂ ਅਤੇ ਪਾਪਾ ਦਾ ਸ਼ਰਾਧ ਉਸ ਆਸ਼ਰਮ ਵਿੱਚ ਹੀ ਕਰਾਂਗੀ।
ਗੁਰਦਾ ਗੁਰਦੇਵ ਸਿੰਘ ਆਸ਼ਿਆਨੇ ਵਿੱਚ, ਕਿਉਂਕਿ ਜਦੋਂ ਮਾਂ ਤੇ ਪਾਪਾ ਜੀ ਉਸ ਸਮੇਂ ਵੀ ਇਹਨਾਂ ਕੋਲ ਫੁਰਸਤ ਨਹੀਂ ਸੀ ਤੇ ਹੁਣ ਮੈਂ ਜੋ ਪਾਪਾ ਜੀ ਨੇ ਮੈਨੂੰ ਆਖਰੀ ਜ਼ਿੰਮੇਵਾਰੀ ਦਿੱਤੀ ਹੈ, ਮੈਂ ਉਸ ਨੂੰ ਪੂਰੇ ਮਨ ਨਾਲ ਨਿਭਾਊਂਗੀ। ਸੰਦੀਪ ਬੋਲੀ, ਵੇਖਿਆ, ਮੈਂ ਕਹਿੰਦੀ ਸੀ ਕਿ ਤੁਹਾਡੇ ਪਾਪਾ ਜੀ ਜਿੰਨੇ ਦੇਖਣ ਵਿੱਚ ਸਿੱਧੇ ਸਾਦੇ ਹਨ, ਅੰਦਰੋਂ ਓਨੇ ਹੀ ਜ਼ਿਆਦਾ ਚਲਾਕ ਹਨ। ਕੀ ਸਹੀ ਨਿਆਂ ਕੀਤਾ ਉਹਨਾਂ ਨੇ? ਜਦੋਂ ਸਾਡੇ ਕੋਲ ਆਉਂਦੇ ਸੀ ਅਤੇ ਮੈਂ ਬਣਾ ਕੇ ਖਵਾਉਂਦੀ ਸੀ, ਉਹ ਵੀ ਯਾਦ ਨਹੀਂ ਰਿਹਾ ਉਹਨਾਂ ਨੂੰ। ਗਗਨ ਸਾਹਮਣੇ ਹੋ ਕੇ ਬੋਲੀ, ਥੋੜ੍ਹੀ ਸ਼ਰਮ ਕਰੋ ਭਾਬੀ, ਤੁਹਾਡੇ ਬੱਚੇ ਵੀ ਸੁਣ ਰਹੇ ਹਨ। ਜਿੰਨਾ ਤੁਸੀਂ ਮੇਰੇ ਮਾਂ ਅਤੇ ਪਾਪਾ ਦੇ ਲਈ ਕੀਤਾ, ਉਸ ਤੋਂ ਜ਼ਿਆਦਾ ਤਾਂ ਤੂੰ ਪੈਸੇ ਲੈ ਲੈਂਦੀ ਸੀ। ਮੈਨੂੰ ਸਾਰਾ ਪਤਾ ਹੈ, ਪਰ ਮੈਂ ਕਦੀ ਇਸ ਮਾਮਲੇ ਵਿੱਚ ਨਹੀਂ ਪੈਣਾ ਚਾਹੁੰਦੀ ਸੀ, ਇਹ ਸੋਚ ਕੇ ਕਿ ਅੱਜ ਨਾ ਕੱਲ੍ਹ ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਜਾਏਗਾ ਅਤੇ ਤੁਸੀਂ ਆਪਣੇ ਬਜ਼ੁਰਗਾਂ ਦੇ ਨਾਲ ਆਪਣਾ ਰਿਸ਼ਤਾ ਸੁਧਾਰ ਲਓਗੇ। ਪਰ ਨਹੀਂ, ਮੈਨੂੰ ਤਾਂ ਇਹ ਡਰ ਹੈ ਕਿ ਬੁਢਾਪੇ ਵਿੱਚ ਤੁਹਾਡੇ ਬੱਚੇ ਤੁਹਾਡੇ ਨਾਲ ਕੀ ਵਿਹਾਰ ਕਰਨਗੇ। ਤੁਹਾਡੇ ਵਰਗਿਆਂ ਨਾਲ ਮੈਂ ਕੋਈ ਰਿਸ਼ਤਾ ਨਹੀਂ ਰੱਖਣਾ ਚਾਹੁੰਦੀ। ਜਦੋਂ ਮੰਮੀ ਪਾਪਾ ਲਈ ਇਹ ਤੁਹਾਡੇ ਮੰਮੀ ਪਾਪਾ ਲਈ ਹੀ ਤੁਹਾਡੇ ਕੋਲ ਫੁਰਸਤ ਨਹੀਂ ਸੀ, ਤਾਂ ਮੇਰੇ ਲਈ ਕੀ ਹੋਵੇਗੀ? ਚਲੋ, ਮੇਰੀ ਆਖਰੀ ਸਤਿ ਸ਼੍ਰੀ ਅਕਾਲ। ਇੰਨਾ ਕਹਿ ਕੇ ਗਗਨ ਆਪਣੇ ਪਿਤਾ ਦੇ ਸੁਪਨਿਆਂ ਨੂੰ ਪੂਰਾ ਕਰਨ ਦੇ ਸਫ਼ਰ ਤੇ ਚੱਲ ਪਈ। ਵਕਤ ਬੀਤਿਆ, ਉਹਨਾਂ ਦੇ ਨਾਲ ਵੀ ਉਹੀ ਹੋਇਆ ਜੋ ਉਹਨਾਂ ਨੇ ਆਪਣੇ ਬੁੱਢੇ ਮਾਂ-ਪਿਓ ਦੇ ਨਾਲ ਕੀਤਾ ਸੀ। ਬੱਚੇ ਵੱਡੇ ਹੋਏ, ਉਹਨਾਂ ਦੀ ਉਹਨਾਂ ਨੇ ਮਾਡਰਨ ਪਤਨੀਆਂ ਦੇ ਨਾਲ ਵਿਆਹ ਕਰਵਾਇਆ ਤੇ ਗੁਰਦੇਵ ਸਿੰਘ ਦੇ ਮੁੰਡਿਆਂ ਅਤੇ ਨੋਹਾਂ ਨੂੰ ਉਹਨਾਂ ਦੇ ਬੱਚਿਆਂ ਨੇ ਘਰ ਤੋਂ ਧੱਕੇ ਮਾਰ ਕੇ ਬਿਰਧ ਆਸ਼ਰਮ ਪਹੁੰਚਾ ਦਿੱਤਾ। ਅੱਜ ਨੋਹਾਂ ਅਤੇ ਪੁੱਤ ਇੱਕ ਬਿਰਧ ਆਸ਼ਰਮ ਵਿੱਚ ਆਪਣੀ ਰੁੱਖੀ ਸੁੱਖੀ ਰੋਟੀ ਖਾ ਕੇ ਆਪਣਾ ਵਕਤ ਗੁਜ਼ਾਰ ਰਹੇ ਹਨ ਅਤੇ ਆਪਣੇ ਕੀਤੇ ਹੋਏ ਗੁਨਾਹਾਂ ਦੀ ਰੱਬ ਕੋਲੋਂ ਮਾਫੀ ਮੰਗ ਰਹੇ ਹਨ। ਤਾਂ ਦੋਸਤੋ, ਇਸ ਕਹਾਣੀ ਬਾਰੇ ਤੁਹਾਡੇ ਕੀ ਵਿਚਾਰ ਹਨ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਜੇ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ, ਤਾਂ ਕਿ ਇਹੋ ਜਿਹੀਆਂ ਹੋਰ ਵੀ ਕਹਾਣੀਆਂ ਤੁਹਾਡੇ ਤੱਕ ਪਹੁੰਚ ਸਕਣ।